ਬਦਲਾਅ ਵਾਲੀ ਸਰਕਾਰ ਦੇ 3 3.5 ਸਾਲ ਨਿਕਲ ਗਏ। ਭਗਵੰਤ ਮਾਨ ਸਾਹਿਬ ਨੇ ਗਲ ਫੜ ਕੇ, ਗਲੇ ਦੀ ਸਹੁੰ ਚੱਕ ਕੇ ਕਿਹਾ ਸੀ ਫੈਕਟਰੀ ਬੰਦ ਹੋਏਗੀ। ਭਾਵੇਂ ਤੁਹਾਡੇ ਏਕਤਾ ਦੇ ਨਾਲ ਫੈਕਟਰੀ ਬੰਦ ਏ, ਪਰ ਪ੍ਰੋਪਰ ਤੌਰ ਤੇ ਕਾਗਜ਼ੀ ਰੂਪ ਦੇ ਵਿੱਚ ਕਿਉਂ ਨਹੀਂ ਬੰਦ ਹੋ ਰਹੀ? ਕੀ ਕਾਰਨ ਮੰਨਦੇ? 3 ਸਾਲ ਹੋ ਗਏ।
ਲਗਾਤਾਰ ਭਗਵੰਤ ਮਾਨ ਸਾਡੇ ਤੇ ਕਿਸ ਤਰ੍ਹਾਂ ਦੇ ਕਟਾਕਸ਼ ਕੱਸ ਰਿਹਾ ਹੈ, ਕਿਸਾਨ ਲੀਡਰ ਕਦੇ ਖੇਤ ਨਹੀਂ ਗਏ, ਇਹਨਾਂ ਨੂੰ ਪੁੱਛੋ ਕਦੋਂ ਤੁਸੀਂ ਖੇਤ ਗਏ ਸੀ, ਕਿਹੋ ਜਿਹੀਆਂ ਗੱਲਾਂ ਆ ਰਹੀਆਂ ਨੇ।
ਬਿਲਕੁਲ। ਹੂੰ ਹੂੰ ਵੀ ਵਜ੍ਹਾ ਬਣੀ ਚਾਹੀਏ, ਜਗ੍ਹਾ ਹੁੰਦੀ ਆ, ਜਗ੍ਹਾ ਲੱਭਦੇ ਨੇ, ਬੜਾ ਕੁਝ।
ਹਾਂ, ਹੁਣ ਆਪਾਂ ਜੇਕਰ ਦੇਖਿਆ ਜਾਵੇ ਇਸੇ ਪੋਲੂਸ਼ਨ ਦੇ ਖਿਲਾਫ, ਇਸ ਫੈਕਟਰੀ ਦੇ ਖਿਲਾਫ ਇਹਦਾ ਜਿਸ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨਹੀਂ ਸੀ, ਸੱਤਾ 'ਚ ਨਹੀਂ ਸੀ, ਇਹਨਾਂ ਦੀ ਵੀਡੀਓਜ਼ ਪਈਆਂ ਨੇ ਜਿਹੜੀਆਂ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਚਲੀਆਂ ਗਈਆਂ, ਲੋਕਾਂ ਨੇ ਸੁਣ ਲਈਆਂ, ਜਿਹਦੇ 'ਚ ਇਸ ਫੈਕਟਰੀ ਦੇ ਖਿਲਾਫ ਇਹ ਬੋਲ ਰਿਹਾ ਹੈ।
ਹੂੰ ਜੀ, ਸੱਚ ਹੈ ਜੀ।
ਤਾਂ ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਦੇ ਕੋਲੋਂ ਅੱਜ ਜੋ ਕੁਝ ਲੋਕਾਂ ਲਈ ਇਹਨੇ ਵਾਅਦੇ ਕਰਕੇ ਆਏ ਸੀ, ਲੋਕਾਂ ਨੂੰ ਜੋ ਇਹਦੇ ਤੋਂ ਉਮੀਦਾਂ ਸੀ, ਉਹਨਾਂ ਤੇ ਪੂਰਾ ਨਹੀਂ ਉਤਰ ਰਿਹਾ।
ਜੀ।
ਤਾਂ ਇਹਨੂੰ ਆਪਣੇ ਆਪ ਇਹ ਕਹਿ ਲੈਣਾ ਕਰ ਦੇਣਾ ਚਾਹੀਦਾ ਕਿ ਮੈਂ ਮਤਲਬ ਸਿਆਸਤ ਛੱਡੀ, ਮੈਂ ਇਹੋ ਜਿਹੀ ਮੁੱਖ ਮੰਤਰੀ ਦੇ ਪਦ ਤੋਂ ਕੀ ਲੈਣਾ ਜਿੱਥੇ ਮੈਂ ਆਪਦੇ ਲੋਕਾਂ ਦਾ ਵਿਸ਼ਵਾਸ ਹੀ ਮੇਰੇ ਲੋਕਾਂ ਦਾ ਮੇਰੇ ਤੋਂ ਟੁੱਟ ਰਿਹਾ ਹੈ। ਤਾਂ ਇਹ ਲੈਂਡ ਪੂਲਿੰਗ ਵਾਲੀ ਜਿਹੜੀ ਹੈ, ਇਹ ਆਪਣੇ ਆਪ 'ਚ ਇੱਕ ਐਡੀ ਵੱਡੀ ਠੱਗੀ ਹੈ ਕਿ ਤੁਹਾਡੇ ਕੋਲੋਂ 4800 ਗਜ ਤਾਂ ਲੈਣੀ ਹੈ ਤੇ ਦੇਣੀ ਵਾਪਸ ਤੁਹਾਨੂੰ 1200 ਗਜ ਹੈ।
ਜੀ।
ਐਦੋਂ ਵੱਡੀ ਠੱਗੀ ਹੋਰ ਕੀ ਹੋਊਗੀ? ਦਵਿੰਦਰ ਸ਼ਰਮਾ ਨੇ ਕਲੀਅਰ ਕੱਟ ਕਿਹਾ ਕਿ ਇੱਕ ਵੱਡੀ ਜਥੇਬੰਦੀ ਹੈ ਜਿਹੜੀ, ਨਾਂ ਲੈ ਕੇ ਕਿਹਾ ਜਥੇਬੰਦੀ ਦਾ ਉਹਨਾਂ ਨੇ, ਕਿ ਉਹ MSP ਦੇ ਹੱਕ 'ਚ ਨਹੀਂ ਹੈ, MSP guarantee ਕਾਨੂੰਨ ਦੇ ਹੱਕ 'ਚ ਨਹੀਂ ਹੈ। ਹੁਣ ਇਹਦਾ ਮਤਲਬ ਇਹ ਹੈ ਕਿ ਪਤਾ ਨਹੀਂ, ਹੁਣ ਲੋਕਾਂ ਨੂੰ ਸਮਝਣਾ ਪਏਗਾ ਕਿ ਪਤਾ ਨਹੀਂ ਕਿੰਨੀਆਂ ਜਥੇਬੰਦੀਆਂ ਹੋਰ ਹੋਣਗੀਆਂ ਜਿਹੜੀਆਂ MSP guarantee ਕਾਨੂੰਨ ਦੇ ਹੱਕ 'ਚ ਨਹੀਂ ਹੈ। ਹੁਣ
ਇਹ ਗੱਲ ਕਲੀਅਰ ਵੀ ਕੁਝ ਜਥੇਬੰਦੀਆਂ ਸਰਕਾਰੀ ਨੇ।
ਨਹੀਂ, ਇਹ ਨਾ ਕਹੀਏ ਆਪਾਂ, ਉਹਨਾਂ ਦੀ ਵਿਚਾਰਧਾਰਾ ਦਾ ਅੰਤਰ ਹੈ, ਵਿਚਾਰਧਾਰਕ ਵਖਰੇਵੇਂ ਹੈ।
ਅੱਛਾ
ਤੇ ਉਹ ਆਪਣੇ ਆਪ ਜਦੋਂ ਅਸੀਂ ਜਿਹੜੀ ਲੜਾਈ ਲੜਦੇ ਹਾਂ, ਅਗਰ ਉਸ ਲੜਾਈ ਦੇ ਵਿੱਚ ਆਪਦੇ ਕਿਸਾਨਾਂ ਦਾ ਇੱਕ ਵੱਡਾ ਹਿੱਸਾ ਲੈ ਕੇ ਉਹ ਪਾਸੇ ਬੈਠੇ ਹੈ, ਤਾਂ ਉਹ ਆਪਣੇ ਆਪ ਮਤਲਬ ਸਰਕਾਰ ਦੇ ਪੱਖ 'ਚ ਭੁਗਤ ਜਾਂਦੇ ਆ।
ਜੀ।
ਜਿਸ ਤਰ੍ਹਾਂ ਮਤਲਬ ਪੰਜਾਬ ਸਰਕਾਰ ਹਮਲਾਵਰ ਹੈ, ਮੈਨੂੰ ਲੱਗਦਾ ਇਹਦੇ ਤੇ ਲੋਕਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ।
ਹੂੰ ਜੀ।
ਅਗਰ ਕੋਈ ਨਾ ਆਵੇ ਤਾਂ ਪਬਲਿਕ ਨੂੰ ਆ ਜਾਣਾ ਚਾਹੀਦਾ ਵੀ ਭਗਵੰਤ ਮਾਨ ਦਾ ਲਗਾਤਾਰ ਜ਼ੋਰ ਲੱਗਿਆ ਕਿਸਾਨ ਲੀਡਰਾਂ ਨੂੰ ਬਦਨਾਮ ਕਰਨ ਦਾ, ਹੈਨਾ।
ਹੂੰ
ਹੁਣ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਤੁਹਾਡੇ ਚੈਨਲ ਦੇ ਰਾਹੀਂ ਕਿ ਮੁੱਖ ਮੰਤਰੀ ਜੀ, ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਹੋ ਵੀ ਕਿਸਾਨਾਂ ਨੂੰ ਤਾਂ ਪਤਾ ਹੀ ਨਹੀਂ, ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਵੀ ਮੈਂ ਕਿਸਾਨ ਦਾ ਪੁੱਤ ਹਾਂ, ਤੇ ਬਾਕੀ ਰਹਿੰਦੀ ਗੱਲ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਮੁੱਖ ਮੰਤਰੀ ਕਸਟੋਡੀਅਨ ਹੋ ਤੁਸੀਂ ਪੂਰੇ ਪੰਜਾਬ ਦੇ, ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਸੀ, ਤੁਹਾਨੂੰ ਤਾਂ ਰਤੀ ਰਤੀ ਗੱਲ ਦਾ ਪੰਜਾਬ ਦਾ ਪਤਾ ਹੋਣਾ ਚਾਹੀਦਾ ਸੀ।
ਜੀ ਜੀ, ਬਿਲਕੁਲ ਸੱਚ ਹੈ। ਹੂੰ
ਜਿੱਦਾਂ ਪਾਲਿਸੀ ਦੇ ਵਿੱਚ ਇਹ ਕਿਹਾ ਗਿਆ ਕਿ 30,000 ਰੁਪਈਆ ਪਰ ਏਕੜ ਅਸੀਂ ਤੁਹਾਨੂੰ ਠੇਕਾ ਦੇਵਾਂਗੇ, ਇਹ ਕਿਤੇ ਦੁਨੀਆ ਤੇ 30,000 ਰੁਪਈਆ ਠੇਕਾ ਹੈ? ਇਹ ਕਿਸਾਨ ਜਥੇਬੰਦੀਆਂ ਨੇ, ਤੁਹਾਡੇ ਵਿਰੋਧੀਆਂ ਨੇ ਰੌਲਾ ਪਾਇਆ। ਅੱਜ ਤੁਸੀਂ ਕਹਿ ਰਹੇ ਆ ਵੀ 5 ਸਾਲ ਆਪਣਾ 50,000 ਰੁਪਈਆ ਠੇਕਾ ਵੀ ਦੇਵਾਂਗੇ, ਤੇ ਨਾਲ ਤੁਸੀਂ ਇਹ ਵੀ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਉੱਥੇ ਫਸਲ ਵੀ ਬੀਜੀ ਚੱਲਿਓ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੱਜ ਸਾਂਝਾ ਮੋਰਚਾ ਜੀਰਾ ਜਿਹੜਾ ਮੋਰਚਾ ਲੱਗਾ ਹੋਇਆ ਸੀ ਸ਼ਰਾਬ ਫੈਕਟਰੀ ਦੇ ਵਿਰੁੱਧ, ਅੱਜ ਪੂਰੇ 3 ਸਾਲ ਹੋ ਗਏ ਨੇ ਤੇ ਇਸ ਮੋਰਚੇ ਦੇ ਵਿੱਚ ਹਰੇਕ ਜਥੇਬੰਦੀ ਨੇ ਸ਼ਿਰਕਤ ਕੀਤੀ ਹੈ। ਕਿਸਾਨ ਜਥੇਬੰਦੀਆਂ ਨੇ, ਸਮਾਜ ਸੇਵੀਆਂ ਨੇ, ਧਾਰਮਿਕ ਜਥੇਬੰਦੀਆਂ ਨੇ। ਉੱਥੇ ਸਾਡੇ ਨਾਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੀ ਨਾਲ ਨੇ। ਸਿਹਤ ਨਾ ਠੀਕ ਹੋਣ ਕਰਕੇ ਇਹਨਾਂ ਨੇ ਹਾਜ਼ਰੀ ਲਵਾਈ ਏ, ਪਰ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਗੱਡੀ ਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਡੱਲੇਵਾਲ ਸਾਹਿਬ ਦਾ ਚੈਨਲ ਤੇ ਸਵਾਗਤ ਹੈ ਜੀ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਡੱਲੇਵਾਲ ਸਾਹਿਬ? ਪੂਰੇ 3 ਸਾਲ ਹੋ ਗਏ ਬਦਲਾਅ ਵਾਲੀ ਸਰਕਾਰ ਦੇ 3 3.5 ਸਾਲ ਨਿਕਲ ਗਏ। Bhagwant Mann ਸਾਹਿਬ ਨੇ ਗਲ ਫੜ ਕੇ ਗਲੇ ਦੀ ਸਹੁੰ ਚੱਕ ਕੇ ਕਿਹਾ ਸੀ ਫੈਕਟਰੀ ਬੰਦ ਹੋਏਗੀ। ਭਾਵੇਂ ਤੁਹਾਡੇ ਏਕਤਾ ਦੇ ਨਾਲ ਫੈਕਟਰੀ ਬੰਦ ਏ, ਪਰ ਪ੍ਰੋਪਰ ਤੌਰ ਤੇ ਕਾਗਜ਼ੀ ਰੂਪ ਦੇ ਵਿੱਚ ਕਿਉਂ ਨਹੀਂ ਬੰਦ ਹੋ ਰਹੀ? ਕੀ ਕਾਰਨ ਮੰਨਦੇ? 3 ਸਾਲ ਹੋ ਗਏ।
ਸਵਾਲ ਪਤਾ ਕੀ ਹੈ, ਅਸਲ ਆਪਾਂ ਬਹੁਤ ਲੰਬੇ ਸਮੇਂ ਤੋਂ ਇਸ ਚੀਜ਼ ਦਾ ਰੌਲਾ ਪੈ ਰਿਹਾ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਮ ਪਬਲਿਕ ਨੂੰ ਇਹਨਾਂ ਗੱਲਾਂ ਦੀ ਸਮਝ ਆਵੇ ਕਿ ਅਸੀਂ ਲੜ ਕਿਸ ਗੱਲ ਤੇ ਰਹੇ ਹਾਂ।
ਜੀ,
ਅਸਲ ਇਹ ਹੈ ਕਿ ਸਾਡੀ ਪੁਰਾਣੇ ਸਮੇਂ ਤੋਂ ਜਿਹੜੀ ਲੜਾਈ ਚੱਲ ਰਹੀ ਹੈ, ਉਹ ਕਾਰਪੋਰੇਟ ਨੂੰ ਜਿਸ ਤਰੀਕੇ ਦੇ ਨਾਲ ਸਰਕਾਰਾਂ ਸਾਡਾ ਸਾਰਾ ਕੁਝ ਕੁਦਰਤੀ ਸੋਰਸਸ ਨੇ ਜਿਹੜੇ ਉਹ ਸੌਂਪਣ ਵੱਲ ਨੂੰ ਚੱਲੀਆਂ ਹੋਈਆਂ ਨੇ ਨਾ, ਤਾਂ ਫਿਰ ਉਹ ਜਿਹੜਾ ਲੋਕਾਂ ਦਾ ਸਰਵਾਈਵ ਕਰਨ ਦੇ ਸੋਰਸ ਨੇ, ਉਹ ਸੋਰਸ ਜਦੋਂ ਖੁੱਸਦੇ ਨਜ਼ਰ ਆਉਂਦੇ ਨੇ ਸਾਡੀ ਨਿਗਾਹ 'ਚ, ਤਾਂ ਫਿਰ ਅਸੀਂ ਉਹਦੀ ਦੁਹਾਈ ਪਿੱਟਣ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਰਕਾਰਾਂ ਨੂੰ ਹਜਮ ਵੀ ਨਹੀਂ ਆਉਂਦਾ।
ਜੀ ਜੀ, ਜੀ, ਜੀ।
ਆ ਤੁਸੀਂ ਦੇਖ ਰਹੇ ਹੋ ਲਗਾਤਾਰ ਭਗਵੰਤ ਮਾਨ ਸਾਡੇ ਤੇ ਕਿਸ ਤਰ੍ਹਾਂ ਦੇ ਕਟਾਕਸ਼ ਕੱਸ ਰਿਹਾ ਹੈ। ਕਿਸਾਨ ਲੀਡਰ ਕਦੇ ਖੇਤ ਨਹੀਂ ਗਏ, ਇਹਨਾਂ ਨੂੰ ਪੁੱਛੋ ਕਦੋਂ ਤੁਸੀਂ ਖੇਤ ਗਏ ਸੀ, ਕਿਹੋ ਜਿਹੀਆਂ ਗੱਲਾਂ ਆ ਰਹੀਆਂ ਨੇ।
ਜਗ੍ਹਾ ਹੁੰਦੀ ਹੈ, ਜਗ੍ਹਾ ਲੱਭਦੇ ਨੇ ਬੜਾ ਕੁਝ।
ਹੁਣ ਆਪਾਂ ਜੇਕਰ ਦੇਖਿਆ ਜਾਵੇ ਇਸੇ ਪੋਲੂਸ਼ਨ ਦੇ ਖਿਲਾਫ, ਇਹਨਾਂ ਇਸ ਫੈਕਟਰੀ ਦੇ ਖਿਲਾਫ ਇਹਦਾ ਜਿਸ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨਹੀਂ ਸੀ ਸੱਤਾ 'ਚ ਨਹੀਂ ਸੀ, ਇਹਨਾਂ ਦੀ ਵੀਡੀਓਜ਼ ਪਈਆਂ ਨੇ ਜਿਹੜੀਆਂ ਪਬਲਿਕ ਦੇ ਵਿੱਚ ਲੋਕਾਂ ਦੇ ਵਿੱਚ ਚਲੀਆਂ ਗਈਆਂ, ਲੋਕਾਂ ਨੇ ਸੁਣ ਲਈਆਂ, ਜਿਹਦੇ 'ਚ ਇਸ ਫੈਕਟਰੀ ਦੇ ਖਿਲਾਫ ਇਹ ਬੋਲ ਰਿਹਾ ਹੈ ਹੁਣ ਉਸ ਤੋਂ ਬਾਅਦ ਅੱਗੇ ਬਾਅਦ ਤੁਸੀਂ ਮਤਲਬ ਮੱਤੇ ਵਾਲਾ ਜਿਹੜਾ ਮਤਲਬ ਜੰਗਲ ਦੀ ਗੱਲ ਚੱਲੀ ਸੀ ਉਹਦੇ ਖਿਲਾਫ ਜਾ ਜਾ ਰੌਲਾ ਪਾਉਣ ਵਾਲਾ ਤੇ ਇਹਦੀ ਸਰਕਾਰ ਦੇ ਵਿੱਚ ਲੋਕਾਂ ਤੇ ਡਾਂਗ ਠਾਲੀ ਸੀ ਕਿ ਇੱਥੇ ਮਤਲਬ ਅਸੀਂ ਇਹਨੂੰ ਆਪਦੀ ਇਸ ਪਰਪਸ ਲਈ ਯੂਜ਼ ਕਰਨਾ ਹੈ।
ਜੀ, ਸੱਚ ਹੈ ਜੀ। ਜੀ। ਜੀ,
ਸਵਾਲ ਮੇਰਾ ਗੱਲ ਕਰਨ ਦਾ ਕੀ ਹੈ ਕਿ ਇਦੋਂ ਪਹਿਲੀ ਸਰਕਾਰ ਸੀ ਜਿਹੜੀ, ਉਸ ਪਹਿਲੀ ਸਰਕਾਰ ਦੇ ਵਿੱਚ ਇੱਕ ਕਮੇਟੀ ਬਾਕਾਇਦਾ ਬਣ ਕੇ ਇਸ ਫੈਕਟਰੀ ਦੇ ਉੱਤੇ ਉਹਨੇ ਸਰਵੇ ਕੀਤਾ ਤੇ ਉਹਦੀਆਂ ਰਿਪੋਰਟਾਂ ਚਲੀਆਂ ਗਈਆਂ ਕਿ ਇਹ ਫੈਕਟਰੀ ਨੁਕਸਾਨ ਕਰ ਰਹੀ ਹੈ।
ਜੀ, ਜੀ।
ਨਾ ਤਾਂ ਉਸ ਸਰਕਾਰ ਨੇ ਬੰਦ ਕੀਤਾ, ਨਾ ਇਹਨੇ ਮਤਲਬ ਅੱਜ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਕਾਰਨ ਕੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਸ਼ੁਰੂ ਕੀਤੀ ਹੈ ਕਿ ਕਾਰਪੋਰੇਟ ਦੇ ਹੱਥਾਂ ਦੇ ਵਿੱਚ ਹਰ ਪੋਲੀਟੀਕਲ ਧਿਰ ਖੇਡਦੀ ਹੈ।
ਜਿਵੇਂ ਪੋਲੀਟੀਕਲ ਧਿਰ ਨੂੰ ਉਹ ਖਿਡਾਉਣਾ ਚਾਹੁੰਦੇ ਨੇ ਬਾਂਦਰ ਦੀ ਤਰ੍ਹਾਂ, ਇਹ ਉਸੇ ਤਰ੍ਹਾਂ ਉਹਨਾਂ ਦੇ ਇਸ਼ਾਰਿਆਂ ਤੇ ਨੱਚਦੇ ਆ ਔਰ ਉਹਨਾਂ ਦੇ ਹੱਕ 'ਚ ਫੈਸਲੇ ਇਹ ਮਤਲਬ ਕਰਦੇ ਆ।
ਜੀ।
ਉਹ ਬਿਲਕੁਲ ਉਹੀ ਗੱਲ ਇੱਥੇ ਹੋਈ ਹੈ ਜਿਹੜੀ ਤੁਹਾਡਾ ਸਵਾਲ ਸੀਗਾ ਕਿ ਭਗਵੰਤ ਮਾਨ ਨੇ ਗਲੇ ਦੀ ਸਹੁੰ ਖਾ ਕੇ ਕਿਹਾ, ਲੇਕਿਨ ਅਗਰ ਇਹਦੇ ਵਿੱਚ ਰਤੀ ਭਰ ਵੀ ਇਨਸਾਨੀਅਤ ਹੋਵੇ ਤਾਂ ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਦੇ ਕੋਲੋਂ ਅੱਜ ਜੋ ਕੁਝ ਲੋਕਾਂ ਲਈ ਇਹਨੇ ਵਾਅਦੇ ਕਰਕੇ ਆਏ ਸੀ, ਲੋਕਾਂ ਨੂੰ ਜੋ ਇਹਦੇ ਤੋਂ ਉਮੀਦਾਂ ਸੀ, ਉਹਨਾਂ ਤੇ ਪੂਰਾ ਨਹੀਂ ਉਤਰ ਰਿਹਾ, ਤਾਂ ਇਹਨੂੰ ਆਪਣੇ ਆਪ ਇਹ ਕਹਿ ਲੈਣਾ ਕਰ ਦੇਣਾ ਚਾਹੀਦਾ ਕਿ ਮੈਂ ਮਤਲਬ ਸਿਆਸਤ ਛੱਡੀ, ਮੈਂ ਇਹੋ ਜਿਹੀ ਮੁੱਖ ਮੰਤਰੀ ਦੇ ਪਦ ਤੋਂ ਕੀ ਲੈਣਾ ਜਿੱਥੇ ਮੈਂ ਆਪਦੇ ਲੋਕਾਂ ਦਾ ਵਿਸ਼ਵਾਸ ਹੀ ਮੇਰੇ ਲੋਕਾਂ ਦਾ ਮੇਰੇ ਤੋਂ ਟੁੱਟ ਰਿਹਾ ਹੈ।
ਜੀ। ਜੀ। ਪਰ ਉਹ ਤੇ ਕਹਿੰਦੇ ਅਸੀਂ ਪੰਜਾਬ ਲਈ ਕੰਮ ਹੀ ਬੜਾ ਕੀਤਾ, ਰੰਗਲਾ ਪੰਜਾਬ ਬਣਾਤਾ, ਬੇਅਦਬੀਆਂ ਤੇ ਅਸੀਂ ਕਾਨੂੰਨ ਬਣਾ ਰਹੇ ਹਾਂ, ਅਸੀਂ ਅੱਜ ਜ਼ਮੀਨਾਂ ਤੇ ਵੀ ਅਸੀਂ ਤੁਸੀਂ ਕਹਿ ਰਹੇ ਹੋ ਵੀ ਸਾਡੀਆਂ ਜ਼ਮੀਨਾਂ ਖੋਹਣ ਵਾਲੇ ਕਾਨੂੰਨ ਨੇ, ਉਹ ਕਹਿੰਦਾ ਵੀ ਜ਼ਮੀਂਦਾਰਾਂ ਦੇ ਹੱਕ ਦੇ ਕਾਨੂੰਨ ਨੇ।
ਦੇਖੋ, ਸਵਾਲ ਇਹ ਹੈ, ਇਹੀ ਗੱਲ ਜਦੋਂ ਕੇਂਦਰ ਸਰਕਾਰ ਸਾਡੀਆਂ ਜ਼ਮੀਨਾਂ ਖੋਹਣ ਲਈ ਕਾਨੂੰਨ ਲੈ ਕੇ ਆਈ ਹੈ, ਉਹ ਵੀ ਕਾਰਪੋਰੇਟ ਨੂੰ ਜ਼ਮੀਨਾਂ ਦੇਣ ਦਾ ਇੱਕ ਰਸਤਾ ਖੋਲ੍ਹਿਆ ਜਾ ਰਿਹਾ ਸੀ, ਉਦੋਂ ਇਹ ਕਹਿ ਰਹੀ ਹੈ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ।
ਜੀ। ਜੀ। ਸੱਚ ਹੈ ਜੀ।
ਅੱਜ ਜ਼ਮੀਨ ਪਰੋਸ ਕੇ ਦਿੱਤੀ ਜਾ ਰਹੀ ਉਹਨਾਂ ਹੀ ਕਾਰਪੋਰੇਟਸ ਨੂੰ। ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਇਮਾਨਦਾਰੀ ਨਾਲ ਆ ਗੱਲ ਇਹ, ਕੀ ਪੰਜਾਬ ਦੇ ਅੰਦਰ ਪੰਜਾਬ ਦੀ ਪਾਪੂਲੇਸ਼ਨ ਇੰਨੀ ਵੱਧ ਗਈ ਕਿ ਅੱਜ ਲੋਕਾਂ ਨੂੰ ਰਹਿਣ ਵਾਸਤੇ, ਵਸਣ ਵਾਸਤੇ ਘਰ ਨਹੀਂ ਮਿਲ ਰਹੇ, ਜਾਂ ਜਿਨ੍ਹਾਂ ਨੂੰ ਨਹੀਂ ਮਿਲ ਰਹੇ, ਕੀ ਇਹ ਇਸ ਲੈਂਡ ਪੂਲਿੰਗ ਜਿਹੜੀ ਕੀਤੀ ਜਾ ਰਹੀ ਹੈ ਉਹਨਾਂ ਲਈ ਇਹ ਮਕਾਨ ਬਣਾ ਕੇ ਦੇਣਗੇ ਜਿਨ੍ਹਾਂ ਨੂੰ ਨਹੀਂ ਮਿਲ ਰਹੀ?
ਜੀ। ਜੀ। ਜੀ।
ਜਿਹੜੇ ਵਿਚਾਰੇ ਬੇਘਰੇ ਲੋਕ ਬੈਠੇ ਨੇ, ਜਿਨ੍ਹਾਂ ਦੇ ਕੋਲੇ ਸਿਰ ਤੇ ਛੱਤ ਹੈ ਨਹੀਂ, ਇਹ ਉਹਨਾਂ ਲਈ ਨਹੀਂ ਬਣ ਰਿਹਾ, ਇਹ ਇੰਡਸਟਰੀਲਿਸਟਾਂ ਲਈ ਬਣ ਰਿਹਾ, ਇਹ ਬੜੇ ਬੜੇ ਕਾਰਪੋਰੇਟ ਲੋਕਾਂ ਲਈ ਬਣ ਰਿਹਾ, ਵੱਡੀਆਂ ਧਿਰਾਂ ਲਈ ਬਣ ਰਿਹਾ।
ਜੀ। ਜੀ।
ਤੋ ਇਹਦਾ ਮਤਲਬ ਲੈਂਡ ਪੂਲਿੰਗ ਦੀ ਲੋੜ ਤਾਂ ਫਿਰ ਹੈ ਨਹੀਂ। ਅਗਲੀ ਗੱਲ, ਪੂਰੇ ਪੰਜਾਬ ਦੇ ਅੰਦਰ ਸਾਰੇ ਸ਼ਹਿਰਾਂ ਦਾ ਤੁਸੀਂ ਮਤਲਬ ਖਾਸ ਕਰਕੇ ਮੈਂ ਤੁਹਾਨੂੰ ਬੇਨਤੀ ਕਰੂੰਗਾ, ਸਾਰੇ ਪੱਤਰਕਾਰ ਜਿਹੜੇ ਸੁਹਿਰਦ ਪੱਤਰਕਾਰ ਹੈ, ਪੰਜਾਬ 'ਚ ਨਿਕਲੋ, ਹਰ ਸ਼ਹਿਰ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੱਟੀ ਪਈ ਕਲੋਨੀ ਦੇ ਨਿਸ਼ਾਨ ਮਿਲ ਜਾਣਗੇ।
ਜੀ। ਬਿਲਕੁਲ ਜੀ।
ਹੁਣ ਜਿਹੜੀ ਕਲੋਨੀ ਕੱਟੀ ਪਈ ਹੈ, ਆਬਾਦ ਹੋਈ ਨਹੀਂ,
ਜੀ।
ਔਰ ਹਰ ਸ਼ਹਿਰ ਦੇ ਵਿੱਚ ਇਹ ਹਾਲਾਤ ਹੈ।
ਜੀ।
ਉਹ ਯਾਰ, ਜਿਹੜੀ ਤੁਸੀਂ ਜ਼ਮੀਨ ਪਹਿਲਾਂ ਲੈ ਚੁੱਕੇ ਹੋ ਉਹ ਨਹੀਂ ਆਬਾਦ ਹੋਈ। ਜਿਵੇਂ ਆ ਪਿੱਛੇ ਜਿਹੜੀ ਆ ਸਾਡੀ ਖੰਡ ਮਿੱਲ ਸੀ ਜਗਰਾਉਂ ਵਾਲੀ, ਉਹ ਵੀ ਮਤਲਬ ਇਸੇ ਤਰ੍ਹਾਂ ਕਲੋਨਾਈਜ਼ਰਾਂ ਨੂੰ ਦੇ ਦਿੱਤੀ।
ਜੀ। ਸੱਚ ਹੈ ਜੀ।
ਕੀ ਉੱਥੇ ਮਤਲਬ ਕਲੋਨੀਆਂ ਉਸਰ ਗਈਆਂ?
ਡਿਵੈਲਪਮੈਂਟ ਹੋਈ ਨਹੀਂ ਹੋਈ।
ਕੀ ਉਹਦੀ ਡਿਵੈਲਪਮੈਂਟ ਹੋ ਗਈ? ਇਦੋਂ ਵੀ ਗਾਹਾਂ ਮੋਹਾਲੀ ਜਿੱਥੇ ਜਿੱਥੇ ਜ਼ਿਆਦਾ ਘੋੜਾ ਫੇਰਿਆ ਜਾ ਰਿਹਾ ਹੈ ਕਿ ਇੱਥੇ ਅਸੀਂ ਆਹ ਕਰਨਾ ਹੈ, ਉਸ ਮੋਹਾਲੀ ਦੇ ਮੇਰੇ ਕੋਲੇ ਬੰਦੇ ਆਏ ਉਸ ਇਲਾਕੇ ਦੇ 88, 89 ਤੇ 90 ਸੈਕਟਰ ਦੇ।
ਜੀ। ਜੀ। ਜੀ।
ਉਹਨਾਂ ਬੰਦਿਆਂ ਨੇ ਇਹ ਗੱਲ ਕਿਹਾ ਵੀ ਸਾਡੀ ਜ਼ਮੀਨ 2011 ਦੇ ਵਿੱਚ ਇਹਨਾਂ ਨੇ ਲੈਂਡ ਪੂਲਿੰਗ ਦੇ ਤਹਿਤ ਲਈ ਹੈ, ਲੇਕਿਨ ਸਾਨੂੰ ਹਜੇ ਤੱਕ ਕੋਈ ਪਲਾਟ ਨਹੀਂ ਮਿਲਿਆ ਤੇ ਸਾਨੂੰ ਅੱਜ ਇਹ ਕਹਿ ਰਿਹਾ ਕਿ ਤੁਹਾਨੂੰ ਪਲਾਟ ਦੇਵਾਂਗੇ ਜੀ ਅਸੀਂ, ਜਦੋਂ ਤੁਹਾਡਾ ਫੈਸਲਾ ਹੋ ਗਿਆ, ਤੁਹਾਡੀ ਵਾਰੀ ਆ ਗਈ 95 ਸੈਕਟਰ ਦੇ ਵਿੱਚ। ਜ਼ਮੀਨ ਸਾਡੀ ਤੁਸੀਂ ਮਤਲਬ 88 ਸੈਕਟਰ 'ਚ ਲਈ ਬੈਠੇ ਹੋ, ਜਗ੍ਹਾ ਸਾਨੂੰ ਦੇ ਰਹੇ ਹੋ 95 ਸੈਕਟਰ ਦੇ ਵਿੱਚ, ਪਹਿਲੀ ਗੱਲ। ਫਿਰ ਉਹ ਕਹਿੰਦੇ ਵੀ ਹਜੇ ਮਿਲੀ ਨਹੀਂ। ਉਦੋਂ ਵੀ ਅਗਲੀ ਗੱਲ ਜਿਹੜੀ ਇੰਪੋਰਟੈਂਟ ਸਮਝਣ ਵਾਲੀ ਹੈ ਕਿ ਨਾ ਤਾਂ 90 ਸੈਕਟਰ ਆਬਾਦ ਹੋਇਆ, ਨਾ 94, ਨਾ 95, ਨਾ 96, ਇਹ ਸੈਕਟਰ ਕੋਈ ਆਬਾਦ ਨਹੀਂ ਹੋਏ। ਜ਼ਮੀਨ ਲਈ ਬੈਠੇ ਨੇ। ਯਾਰ, ਤੁਹਾਡੇ ਕੋਲੋਂ ਪਹਿਲੀ ਜਿਹੜੀ ਲਈ ਜ਼ਮੀਨ ਹੈ, ਉਹਨੂੰ ਹਜੇ ਤੱਕ ਤੁਸੀਂ ਡਿਵੈਲਪ ਕਰਕੇ ਉਹਨੂੰ ਉਹ ਕੁਝ ਨਹੀਂ ਕਰ ਸਕੇ ਜਿਹੜਾ ਹੁਣ ਕਰਨ ਦੀਆਂ ਗੱਲਾਂ ਕਰ ਰਹੇ ਹੋ। ਤਾਂ ਤੁਸੀਂ ਮੈਨੂੰ ਇੱਕ ਗੱਲ ਇਹ ਦੱਸਿਓ ਕਿ ਜਿਹੜਾ ਹੁਣ 60,000 ਏਕੜ ਜ਼ਮੀਨ ਲਈ ਜਾ ਰਹੀ ਹੈ ਲੈਂਡ ਪੂਲਿੰਗ ਦੇ ਤਹਿਤ ਡਿਵੈਲਪਮੈਂਟ ਦੇ ਨਾਂ ਤੇ, ਤਾਂ ਇਹਨੂੰ ਇਹਦੇ ਵਿੱਚ ਕੀ ਡਿਵੈਲਪ ਕਰਨਗੇ, ਕਿਹਨੂੰ ਲਿਆ ਕੇ ਵਸਾਉਣਗੇ, ਕੌਣ ਰਹੇਗਾ ਇੱਥੇ, ਕਿਹਦੇ ਲਈ ਕੀਤਾ ਜਾ ਰਿਹਾ?
ਖੇਤੀ ਪ੍ਰਧਾਨ ਸੂਬਾ ਹੈ ਤੇ ਜਿਹੜੀ ਉਪਜ ਦੇਣ ਵਾਲੀ ਜ਼ਮੀਨ ਬਾਉਂਡ ਕੀਤੀ ਜਾ ਰਹੀ ਹੈ ਕੁਝ ਸੜਕਾਂ ਦੇ ਵਿੱਚ, ਕੁਝ ਇਸ ਤਰੀਕੇ ਦੇ ਨਾਲ, ਤੁਹਾਨੂੰ ਲੱਗ ਨਹੀਂ ਰਿਹਾ?
ਨਹੀਂ, ਇਹ ਤੇ ਮੈਂ ਇਹ ਗੱਲ ਕਹੂੰਗਾ ਕਿ ਸੰਵਿਧਾਨ ਦੀ ਉਲੰਘਣਾ ਹੈ, ਕਾਨੂੰਨ ਦੀ ਉਲੰਘਣਾ ਹੈ। ਜਿਹੜਾ ਲੈਂਡ ਐਕੁਜੀਸ਼ਨ ਐਕਟ 2013 ਬਣਿਆ ਹੈ, ਉਹਦੇ ਵਿੱਚ ਬੜਾ ਕਲੀਅਰ ਸਪਸ਼ਟ ਕੀਤਾ ਗਿਆ ਹੈ ਕਿ ਜਿਹੜੀਆਂ ਮਲਟੀ ਕ੍ਰੌਪਸ ਦੇਣ ਵਾਲੀਆਂ ਫਸਲਾਂ, ਜਿਹੜੀਆਂ ਇੱਕ ਤੋਂ ਵੱਧ ਫਸਲਾਂ ਦਿੰਦੀਆਂ ਨੇ, ਤੇ ਅੱਜ ਤਾਂ ਪੰਜਾਬ ਦੇ ਵਿੱਚ ਕਿਤੇ ਇੱਕ ਇੰਚ ਧਰਤੀ ਨਹੀਂ ਜਿਹੜੀ ਇੱਕ ਤੋਂ ਵੱਧ ਫਸਲਾਂ ਨਾ ਦਿੰਦੀ ਹੋਵੇ। ਤਿੰਨ ਤਿੰਨ ਫਸਲਾਂ ਦੇ ਰਹੀਆਂ ਨੇ, ਚਾਰ ਚਾਰ ਫਸਲਾਂ ਦੇ ਰਹੀਆਂ ਨੇ। ਇਹ ਜ਼ਮੀਨਾਂ ਉਹਨਾਂ ਨੇ ਕਿਹਾ ਕਿ ਐਕਵਾਇਰ ਕੀਤੀਆਂ ਨਹੀਂ ਜਾ ਸਕਦੀਆਂ ਉਸ ਕਾਨੂੰਨ ਦੇ ਮੁਤਾਬਕ, ਇਹ ਲਈਆਂ ਨਹੀਂ ਜਾ ਸਕਦੀਆਂ। ਲੇਕਿਨ ਸਵਾਲ ਕੀ ਹੈ ਕਿ ਇਹਨਾਂ ਜ਼ਮੀਨਾਂ ਦੇ ਉੱਤੇ ਅੱਖ ਕਾਰਪੋਰੇਟ ਦੀ ਬਹੁਤ ਲੰਬੇ ਸਮੇਂ ਤੋਂ ਹੈ। ਕਦੇ ਤਾਂ ਉਹਨਾਂ ਨੇ ਹਮਲਾ ਕੀਤਾ ਕਿ ਉਹ ਕਾਨੂੰਨ ਲੈ ਕੇ ਆਂਦੇ ਮੋਦੀ ਸਾਹਿਬ ਦੇ ਥਰੂ ਕਿ ਇੱਥੇ ਪਹਿਲਾਂ ਮੰਡੀ ਸਿਸਟਮ ਖਤਮ ਕਰੋ, ਮੰਡੀ ਸਿਸਟਮ ਖਤਮ ਹੋਏਗਾ ਤੇ ਆਪਣੇ ਆਪ ਇਹਨਾਂ ਦੀ ਪਰਚੇਜਿੰਗ ਸਿਸਟਮ ਖਤਮ ਹੋ ਜਾਏਗਾ, ਸੇਲ ਦਾ ਕੰਮ ਖਤਮ ਹੋ ਜਾਏਗਾ, ਫਸਲ ਆਪਦੀ ਮਤਲਬ ਵੇਚ ਨਹੀਂ ਸਕਣਗੇ। ਔਰ ਜਦੋਂ ਫਸਲ ਵੇਚਣ ਲਈ ਕੋਈ ਅੱਡਾ ਟਿਕਾਣਾ ਹੀ ਨਾ ਹੋਇਆ ਤਾਂ ਫਿਰ ਵਪਾਰੀ ਆਪਦੀ ਮਰਜ਼ੀ ਦੇ ਭਾਅ ਲੁੱਟੂਗਾ ਤੇ ਰੇਟ ਘਟਣਗੇ ਘਟਣਗੇ। ਘੱਟ ਰੇਟ ਮਿਲੇਗਾ ਤੇ ਕਿਸਾਨ ਸਿਰ ਕਰਜ਼ਾ ਚੜ੍ਹਨਾ ਸੁਭਾਵਿਕ ਹੈ ਤੇ ਉਹ ਕਰਜ਼ੇ ਦੇ ਵਿੱਚ ਕਿਸਾਨਾਂ ਨੂੰ ਜ਼ਮੀਨ ਦੇਣੀ ਪਏਗੀ ਤੇ ਉਹ ਜ਼ਮੀਨ ਦੇ ਮਾਲਕ ਅਖੀਰ ਕਾਰਪੋਰੇਟ ਬਣਨਗੇ। ਕੋਸ਼ਿਸ਼ ਉਧਰ ਵੀ ਇਹੀ ਸੀ ਤੇ ਕੋਸ਼ਿਸ਼ ਅੱਜ ਵੀ ਉਹੀ ਹੈ।
ਵੀ ਢੰਗ ਬਦਲ ਗਿਆ,
ਢੰਗ ਬਦਲ ਗਿਆ, ਬੰਦੇ ਬਦਲ ਗਏ, ਤਰੀਕਾ ਉਹ ਆ, ਗੱਲ ਉਹ ਆ, ਕਹਾਣੀ ਉਹ ਆ। ਤੋ ਬਹੁਤ ਸਾਰੀਆਂ ਪਿਕਚਰਸ ਤੁਸੀਂ ਦੇਖ ਰਹੇ ਹੋ ਦੁਨੀਆ ਦੇ ਉੱਤੇ ਜ਼ਾਹਰ ਹੋ ਰਹੀਆਂ ਨੇ, ਜਿਹਦੇ ਵਿੱਚ ਇਹ ਕਿਹਾ ਗਿਆ, ਵਿਖਾਇਆ ਗਿਆ ਹੈ ਕਿ ਬਈ ਮੋਦੀ ਤੋਂ ਬਾਅਦ ਕੇਜਰੀਵਾਲ ਦਾ ਅਡਾਨੀ ਦੇ ਨਾਲ ਫੋਟੋਆਂ ਵਾਇਰਲ ਹੋ ਰਹੀਆਂ ਨੇ।
ਹੁਣ ਇਦੋਂ ਵੀ ਗਾਹਾਂ ਜੇ ਆਪਾਂ ਇਦੋਂ ਅਗਲੀ ਗੱਲ ਕਰੀਏ, ਜੇਕਰ ਸੱਚੀਓ ਭਗਵੰਤ ਮਾਨ ਜਾਂ ਕੇਜਰੀਵਾਲ ਕਿਸਾਨ ਹਿਤੈਸ਼ੀ ਹੈ ਤਾਂ ਬਣਦਾ ਕੀ ਹੈ? ਜਿਹੜੀ ਜ਼ਮੀਨ ਉਹਨਾਂ ਨੇ ਲੈਣੀ ਆ, ਉਹ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਲੈਣ। ਪਹਿਲੀ ਤਾਂ ਗੱਲ। ਤੇ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਇਹ ਗੱਲ ਕਹੀ ਹੈ ਕਿ ਮਾਰਕੀਟ ਰੇਟ ਦੇ ਨਾਲੋਂ 4 ਗੁਣਾ ਉਹਨਾਂ ਨੂੰ ਰੇਟ ਦੇਣਾ ਹੈ। ਜਿਹੜੀਆਂ ਸਹੂਲਤਾਂ ਉਹਨਾਂ ਨੇ ਕਹੀਆਂ ਉਹ ਦੇਣੀਆਂ ਹੈ, ਉਹਦੇ ਤਹਿਤ ਲੈਣ, ਜਿੰਨੀ ਲੋੜ ਆ ਉਨੀ ਲੈਣ। ਤਾਂ ਇਹ ਲੈਂਡ ਪੂਲਿੰਗ ਵਾਲੀ ਜਿਹੜੀ ਹੈ, ਇਹ ਆਪਣੇ ਆਪ 'ਚ ਇੱਕ ਐਡੀ ਵੱਡੀ ਠੱਗੀ ਹੈ ਕਿ ਤੁਹਾਡੇ ਕੋਲੋਂ 4800 ਗਜ ਤਾਂ ਲੈਣੀ ਹੈ ਤੇ ਦੇਣੀ ਵਾਪਸ ਤੁਹਾਨੂੰ 1200 ਗਜ ਹੈ। ਐਦੋਂ ਵੱਡੀ ਠੱਗੀ ਹੋਰ ਕੀ ਹੋਊਗੀ?
ਬਿਲਕੁਲ ਬਿਲਕੁਲ।
ਹੁਣ ਜਿਹੜਾ ਉਹ ਸਿਸਟਮ ਹੈ, ਇਹ ਕਹਿ ਰਹੇ ਨੇ ਕਿ ਤੁਹਾਡਾ ਜੀ ਜ਼ਮੀਨਾਂ ਦੇ ਰੇਟ ਆ ਜਿਹੜੇ ਰੇਟ ਤੇ ਤੁਹਾਡੀਆਂ ਹੁਣ ਜ਼ਮੀਨਾਂ, ਇਹਦੋਂ 4-4 ਗੁਣਾ ਰੇਟ ਵੱਧ ਜਾਣਗੇ। ਇਹ ਕਹਿ ਰਹੇ ਨੇ, ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਤੁਸੀਂ ਕਹਿ ਰਹੇ ਹੋ 4 ਗੁਣਾ ਰੇਟ ਵੱਧ ਜਾਣਗੇ, ਯਾਰ ਜਿਹੜਾ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਪਹਿਲਾਂ ਹੀ ਕਿਹਾ ਹੋਇਆ ਹੈ ਵੀ 4 ਗੁਣਾ ਦਿਓ, ਤੇ ਤੁਸੀਂ 4 ਗੁਣਾ ਦੇ ਦਿਓ ਗੱਲ ਖਤਮ ਹੋ ਜੇ।
ਬਿਲਕੁਲ ਜੀ।
ਜਿਹੜੇ ਸਿਸਟਮ ਨਾਲ ਤੁਸੀਂ ਅੱਜ ਕਿਸਾਨਾਂ ਨੂੰ ਕਰ ਰਹੇ ਹੋ, ਅੱਜ ਪੰਜਾਬ ਦੇ ਅੰਦਰ ਅਗਰ ਤੁਸੀਂ ਕੱਲੇ ਕੱਲੇ ਪਿੰਡ ਦਾ ਸਰਵੇ ਕਰ ਲੋਗੇ, ਇੱਕ ਵੀ ਘਰ ਇਹੋ ਜਿਹਾ ਨਹੀਂ ਮਿਲੂਗਾ, ਬਹੁਤ ਘੱਟ ਮਿਲਣਗੇ, ਕੁਝ ਕੁਝ ਪਰਸੈਂਟੇਜ ਛੱਡ ਕੇ, 2, 4, 10% ਨੂੰ ਛੱਡ ਕੇ ਬਾਕੀ ਸਭ ਇਹੋ ਜਿਹੇ ਮਿਲਣਗੇ ਜਿਨ੍ਹਾਂ ਦੇ ਜੁਆਇੰਟ ਖਾਤੇ ਹੈ। ਹੁਣ ਜਿਹਦਾ ਜੁਆਇੰਟ ਖਾਤਾ ਹੈ, ਇਸ ਜ਼ਮੀਨ ਦੇ ਉੱਤੇ ਮੇਰਾ ਕਬਜ਼ਾ ਹੈ, ਮੇਰੇ ਭਰਾਵਾਂ ਨੇ ਮੈਨੂੰ ਵੰਡ ਕੇ ਦੇਤੀ, ਮੈਂ ਇਹਨੂੰ ਵਾਹ ਰਿਹਾ, ਪਰ ਨਾਂ ਕਿਹਦੇ ਬੋਲ ਰਹੀ ਹੈ? ਸਾਰੇ ਜੇ ਅਸੀਂ 9 ਭਰਾ ਹੈ ਤੇ 10 ਭਰਾ ਹੈ, ਚਾਚੇ ਤਾਏ, ਤੇ ਸਾਰਿਆਂ ਦੇ ਨਾਂ ਬੋਲੂਗੀ। ਅੱਜ ਜਦੋਂ ਇਹਦੇ ਪਲਾਟ ਕੱਟੇ ਜਾਣੇ ਆ, ਉਹ 10 ਦੇ ਨਾਂ ਹੀ ਕੱਟੇ ਜਾਣੇ ਆ। ਠੀਕ ਹੋ ਗਈ ਗੱਲ? ਹੁਣ ਉਹ 10 ਨੂੰ ਜਦੋਂ ਜਿਹੜਾ ਉਹ ਵਾਹ ਰਿਹਾ ਹੈ, ਉਹਨੂੰ ਇਹ ਲੱਗ ਰਿਹਾ ਕਿ ਮੇਰੀ ਜਾ ਰਹੀ ਹੈ, ਤੇ ਸੁਭਾਵਿਕ ਆ, ਕੋਰਟ ਕੇਸ ਹੋਣਾ ਤਾਂ ਸੁਭਾਵਿਕ ਹੈ।
ਸੱਚ ਹੈ ਜੀ।
ਤੇ ਜਦੋਂ ਕੋਰਟ ਕੇਸ ਹੋਣਾ ਹੈ ਤਾਂ ਫਿਰ ਜਿਹੜੇ ਉਹ ਕਲੋਨਾਈਜ਼ਰ ਹੋਣਗੇ ਜਾਂ ਜਿਨ੍ਹਾਂ ਦੇ ਜੁੰਮੇ ਸਾਨੂੰ ਲੋਕਾਂ ਨੂੰ ਪਾ ਦਿੱਤਾ ਜਾਏਗਾ ਗਲਾਡਾ ਜਾਂ ਗਮਾਡਾ, ਫਿਰ ਉਹਨਾਂ ਦੀ ਮਰਜ਼ੀ ਹੋਏਗੀ, ਕੋਰਟ ਦੇ ਵਿੱਚ ਫੈਸਲਾ ਕਰਵਾਓ ਜੀ, ਫਿਰ ਆਜੋ ਜੀ, ਫਿਰ ਦੇ ਦਿਆਂਗੇ। ਔਰ ਉਹਨਾਂ ਲੋਕਾਂ ਨੂੰ ਇਹਨਾਂ ਜ਼ਮੀਨਾਂ ਦੇ ਪਲਾਟ ਮਿਲਣੇ ਹੀ ਨਹੀਂ, ਉਹ ਮੁਫਤ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਹੋ ਰਿਹਾ।
ਜਿੱਥੇ ਧੱਕੇ ਨਾਲ ਕਬਜ਼ਾ ਹੋ ਰਿਹਾ ਜਾਂ ਤੇ ਜਿਵੇਂ ਇਸ ਤਰੀਕੇ ਨਾਲ ਹੋ ਰਿਹਾ, ਕਈ ਥਾਵਾਂ ਤੇ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਵੀ ਵੱਡੇ ਵੱਡੇ ਆਲਾ ਅਫਸਰ ਚਿੱਕੜ 'ਚ ਵੜ ਕੇ ਕਬਜ਼ਾ ਲੈਣ ਡਏ ਨੇ, ਜਿਹੜੇ ਉਹ ਰੋਡ ਬਣ ਰਹੇ ਨੇ, ਹਾਈਵੇ ਬਣ ਰਹੇ ਨੇ, ਉਹ ਲੜਾਈ ਜਾਰੀ ਹੈ ਕਿਸਾਨਾਂ ਦੇ ਹੱਕ ਦੇ ਵਿੱਚ।
ਦੇਖੋ, ਉਹ ਤੇ ਸੁਭਾਵਿਕ ਹੈ ਕਿ ਲੋਕਾਂ ਨੂੰ ਆਪਦੇ ਹੱਕਾਂ ਦੀ ਖਾਤਰ ਲੜਨਾ ਪੈਣਾ, ਲੋਕਾਂ ਨੂੰ ਅਵੇਅਰ ਹੋਣਾ ਪੈਣਾ, ਲੋਕਾਂ ਨੂੰ ਜਾਗਰਤ ਹੋਣਾ ਪੈਣਾ, ਲੋਕਾਂ ਨੂੰ ਇੰਨੇ ਤਿਆਰ ਹੋਣਾ ਪਏਗਾ ਕਿ ਹਰ ਪਿੰਡ ਨੂੰ ਅੰਦੋਲਨ ਦੇ ਵਿੱਚ ਵਿਚਰਨਾ ਪਏਗਾ, ਅੰਦੋਲਨ ਦੇ ਵਿੱਚ ਉਤਰਨਾ ਪਏਗਾ। ਕਿਉਂ? ਮੰਨ ਲਓ ਹੁਣ ਸਾਡੇ ਟੋਟਲ ਜ਼ਿਲ੍ਹੇ ਨੇ ਜਿੰਨੇ ਪੰਜਾਬ ਦੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਪੂਰਾ ਪੂਰਾ ਪੁਲਿਸ ਦਾ ਪ੍ਰਬੰਧ ਕੀਤਾ ਹੋਇਆ ਹੈ।
ਅਗਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕੋ ਦਿਨ ਹਮਲਾ ਬੋਲ ਦੇਵੇ ਸਰਕਾਰ, ਤਾਂ ਸਾਨੂੰ ਇਸ ਜ਼ਿਲ੍ਹੇ ਦੇ ਲੋਕਾਂ ਨੂੰ ਇਸ ਜ਼ਿਲ੍ਹੇ 'ਚ, ਇਸ ਜ਼ਿਲ੍ਹੇ ਦੇ ਲੋਕਾਂ ਨੂੰ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇੱਕ ਦੂਜੇ ਦੀ ਮਦਦ ਕਰਨ ਦਾ ਮੌਕਾ ਹੀ ਨਹੀਂ ਮਿਲਣਾ ਪਹਿਲੀ ਗੱਲ।
ਜੀ।
ਫਿਰ ਇੱਕ ਜ਼ਿਲ੍ਹੇ ਦੇ ਵਿੱਚ 10-10 ਥਾਵਾਂ ਦੇ ਉੱਤੇ ਮਤਲਬ ਪੁਲਿਸ ਭੇਜੀ ਜਾ ਸਕਦੀ ਹੈ, ਇੱਕ ਬਲਾਕ ਨੂੰ ਦੂਜੇ ਬਲਾਕ ਦੀ ਸਪੋਰਟ ਕਰਨ ਜਾਣ ਦਾ ਮੌਕਾ ਨਹੀਂ ਮਿਲਣਾ। ਤੋ ਇਸ ਲਈ ਲੋਕਾਂ ਨੂੰ ਅਗਰ ਸੱਚੀਓ ਜ਼ਮੀਨ ਬਚਾਉਣੀ ਹੈ, ਇਮਾਨਦਾਰੀ ਨਾਲ ਜ਼ਮੀਨ ਬਚਾਉਣੀ ਹੈ, ਤਾਂ ਪਿੰਡ ਲੈਵਲ ਦੇ ਉੱਤੇ ਇਕੱਠੇ ਹੋਣਾ ਪਏਗਾ, ਸਿਰ ਜੋੜਨਾ ਪਏਗਾ।
ਲਾਮਬੰਦ ਤੇ ਲੋਕ ਹੋਏ ਨੇ, ਪਰ ਜਥੇਬੰਦੀਆਂ ਦਾ ਆਪਸੀ ਏਕਾ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਹੈ?
ਇਹ ਜਿਹੜੇ ਨਾ ਇਹ ਗੱਲਾਂ ਬਹੁਤ ਵੱਡੀਆਂ ਨੇ ਜਿਹੜੀਆਂ ਤੁਸੀਂ ਇਹ ਗੱਲ ਕੀਤੀ ਹੈ, ਮੈਂ ਇਹਦੇ ਤੇ ਤੁਹਾਨੂੰ ਥੋੜ੍ਹੀ ਜਿਹੀ ਗੱਲ ਦੱਸ ਦਿੰਦਾ ਏਕੇ ਦਾ ਕੋਈ ਰੌਲਾ ਨਹੀਂਗਾ, ਕੋਈ ਕਿਸੇ ਨੇ ਕਿਸੇ ਦਾ ਪਿਓ ਨਹੀਂ ਮਾਰਿਆ, ਕੋਈ ਦੁਸ਼ਮਣੀ ਨਹੀਂ ਹੈ ਕਿਸੇ ਦੀ ਵਿਚਾਰਧਾਰਕ ਲੜਾਈ ਹੈ।
ਜੀ। ਬਿਲਕੁਲ ਜੀ, ਜੀ।
ਹੁਣ ਤੁਸੀਂ ਪਿੱਛੇ 2-4 ਦਿਨ ਪਹਿਲਾਂ ਤੋਂ, ਮਤਲਬ ਹਫ਼ਤਾ ਕੁ ਪਹਿਲਾਂ ਦੀ ਇੱਕ ਇਹਦੀ ਵੀਡੀਓ ਵਾਇਰਲ ਹੋ ਰਹੀ ਹੈ ਦਵਿੰਦਰ ਸ਼ਰਮਾ ਦੀ।
ਜੀ।
ਦਵਿੰਦਰ ਸ਼ਰਮਾ ਨੇ ਕਲੀਅਰ ਕੱਟ ਕਿਹਾ ਕਿ ਇੱਕ ਵੱਡੀ ਜਥੇਬੰਦੀ ਹੈ ਜਿਹੜੀ, ਨਾਂ ਲੈ ਕੇ ਕਿਹਾ ਜਥੇਬੰਦੀ ਦਾ ਉਹਨਾਂ ਨੇ, ਕਿ ਉਹ ਐਮਐਸਪੀ ਦੇ ਹੱਕ 'ਚ ਨਹੀਂ ਹੈ, ਐਮਐਸਪੀ ਗਰੰਟੀ ਕਾਨੂੰਨ ਦੇ ਹੱਕ 'ਚ ਨਹੀਂ ਹੈ।
ਜੀ।
ਹੁਣ ਇਹਦਾ ਮਤਲਬ ਇਹ ਹੈ ਕਿ ਪਤਾ ਨਹੀਂ, ਹੁਣ ਲੋਕਾਂ ਨੂੰ ਸਮਝਣਾ ਪਏਗਾ ਕਿ ਪਤਾ ਨਹੀਂ ਕਿੰਨੀਆਂ ਜਥੇਬੰਦੀਆਂ ਹੋਰ ਹੋਣਗੀਆਂ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ ਦੇ ਹੱਕ 'ਚ ਨਹੀਂ ਹੈ।
ਹੁਣ ਗੱਲ ਕਲੀਅਰ ਵੀ ਕੋਈ ਜਥੇਬੰਦੀਆਂ ਸਰਕਾਰੀ ਨੇ?
ਨਹੀਂ, ਇਹ ਨਾ ਕਹੀਏ ਆਪਾਂ, ਉਹਨਾਂ ਦੀ ਵਿਚਾਰਧਾਰਾ ਦਾ ਅੰਤਰ ਹੈ।
ਅੱਛਾ ਜੀ।
ਵਿਚਾਰਧਾਰਕ ਵਖਰੇਵੇਂ ਹੈ ਤੇ ਉਹ ਆਪਣੇ ਆਪ ਜਦੋਂ ਅਸੀਂ ਜਿਹੜੀ ਲੜਾਈ ਲੜਦੇ ਹਾਂ, ਅਗਰ ਉਸ ਲੜਾਈ ਦੇ ਵਿੱਚ ਆਪਦੇ ਕਿਸਾਨਾਂ ਦਾ ਇੱਕ ਵੱਡਾ ਹਿੱਸਾ ਲੈ ਕੇ ਉਹ ਪਾਸੇ ਬੈਠੇ ਹੈ, ਤਾਂ ਉਹ ਆਪਣੇ ਆਪ ਮਤਲਬ ਸਰਕਾਰ ਦੇ ਪੱਖ 'ਚ ਭੁਗਤ ਜਾਂਦੇ ਨੇ, ਭੁਗਤ ਜਾਂਦੀ ਹੈ ਗੱਲ, ਭਾਵੇਂ ਉਹ ਦਿਲੋਂ ਨਾ ਵੀ ਭੁਗਤਣਾ ਚਾਹੁੰਦੇ ਹੋਣ, ਲੇਕਿਨ ਉਹ ਗੱਲ ਮਤਲਬ ਸਰਕਾਰ ਦੇ ਪੱਖ 'ਚ ਚਲੀ ਜਾਂਦੀ ਹੁੰਦੀ ਹੈ।
ਜੀ ਬਿਲਕੁਲ।
ਦੂਜੀ ਜਿਹੜੀ ਮੈਂ ਗੱਲ ਇਹ ਕਰਦਾ ਸੀਗਾ ਕਿ ਦੇਖੋ, ਜਿਹੜੇ ਲੋਕ
ਜੀ
ਇਹਨਾਂ ਗੱਲਾਂ ਦੇ ਵਖਰੇਵੇਂ ਨੇ, ਸਾਡੀਆਂ ਮੰਗਾਂ ਦੇ ਜਿਹੜੇ ਵਖਰੇਵੇਂ ਨੇ, ਉਹਨਾਂ ਵਖਰੇਵਿਆਂ ਦੇ ਉੱਤੇ ਆ ਕੇ ਉਹਨਾਂ ਨੇ ਆਪਣੇ ਨਾਲ ਕਦੇ ਵੀ ਏਕਤਾ ਨਹੀਂ ਹੋਣੀ।
ਜੀ,
ਔਰ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ ਜਦੋਂ ਏਕਤਾ ਸ਼ੁਰੂ ਹੋਈ ਸੀ ਸਾਡੀ, ਜਦੋਂ ਆਪਣਾ ਮਤਲਬ ਖਨੌਰੀ ਮੋਰਚਾ ਚੱਲਦਾ ਸੀ, ਤਾਂ ਉਸ ਵੇਲੇ ਤਾਂ ਸਾਨੂੰ ਇਹ ਸੀ ਗੱਲ ਵੀ ਚਲੋ ਜੇ ਏਕਤਾ ਹੋ ਰਹੀ ਹੈ ਤਾਂ ਬਹੁਤ ਚੰਗੀ ਗੱਲ ਹੈ।
ਜੀ, ਬਿਲਕੁਲ,
ਮੈਂ ਤੇ ਮਤਲਬ ਅੰਦਰ ਬੈਠੇ ਮੇਰੇ ਕੋਲੇ ਰਾਜੇਵਾਲ ਸਾਹਿਬ ਬੈਠੇ ਸੀ, ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ, ਉਹਨਾਂ ਨੇ ਜਦੋਂ ਮੈਨੂੰ ਕਿਹਾ ਕਿ ਡੱਲੇਵਾਲ ਸਾਹਿਬ ਤੁਸੀਂ ਆਪਦੀ ਸਿਹਤ ਦਾ ਖਿਆਲ ਰੱਖੋ, ਤਾਂ ਮੇਰਾ ਉਹਨਾਂ ਨੂੰ ਇਹ ਸੀਗਾ ਕਿ ਮੈਂ ਜੋ ਫੈਸਲਾ ਲਿਆ ਹੈ, ਮੈਂ ਬਹੁਤ ਰਾਜੇਵਾਲ ਸਾਹਿਬ ਸੋਚ ਕੇ ਲਿਆ ਹੈ, ਇਹ ਲੜਾਈ ਲੜਨੀ ਪਏਗੀ, ਇਹਨੂੰ ਇੱਥੋਂ ਤੱਕ ਆਪਾਂ ਨੂੰ ਜਾਣਾ ਪਏਗਾ, ਤੁਸੀਂ ਤਕੜੇ ਹੋ ਕੇ ਮੋਰਚਾ ਸੰਭੋ। ਮੈਂ ਉਹਨਾਂ ਨੂੰ ਇਹ ਕਹੀ ਸੀਗੀ ਗੱਲ ਕਿ ਤੁਸੀਂ ਤਕੜੇ ਹੋ ਕੇ ਮੋਰਚਾ ਸੰਭੋ।
ਜੀ।
ਹੁਣ ਜਦੋਂ ਮੋਰਚਾ ਸਾਂਭਣ ਦੀ ਗੱਲ ਆਉਂਦੀ ਹੈ, ਫਿਰ ਇੱਕ ਮੀਟਿੰਗ ਆ ਜਾਂਦੀ ਹੈ, ਉਸ ਮੀਟਿੰਗ ਦੇ ਵਿੱਚੋਂ ਫਿਰ ਆ ਜਾਂਦੀ ਹੈ ਕਿ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਮੰਗ ਹੈ, ਇਹਨੂੰ ਮਗਰ ਲੈ ਚੱਲੋ।
ਅੱਛਾ।
ਹੁਣ ਜੇਕਰ ਜਥੇਬੰਦੀਆਂ ਦੇ ਵਿੱਚੋਂ ਇਹਦਾ ਮਤਲਬ ਵਿਚਾਰਧਾਰਕ ਵਖਰੇਵੇਂ ਹੈ ਨਾ।
ਜੀ ਬਿਲਕੁਲ ਜੀ।
ਲੜਨਾ ਤਾਂ ਅਸੀਂ ਕਿਸਾਨੀ
ਮੰਗ ਪਹਿਲੀ ਸੀ ਜਿਹਨੂੰ ਪਿੱਛੇ ਕਰਤਾ
ਜਿਹਨੂੰ ਅਸੀਂ ਸਭ ਤੋਂ ਪ੍ਰਾਇੋਰਟੀ ਤੇ ਲੜ ਰਹੇ ਸੀ, ਜਿਹੜੀ ਮੰਗ ਨੂੰ, ਜਿਹੜੀ ਮੰਗ ਨੇ ਮੁੱਦਾ ਉਠਾਇਆ, ਜਿਹੜੀ ਮੰਗ ਨੂੰ ਲੋਕ ਚਾਹੁੰਦੇ ਨੇ, ਉਹ ਮੰਗ ਅਸੀਂ ਪਿੱਛੇ ਲੈ ਗਏ, ਤਾਂ ਪੋਸੀਬਿਲਿਟੀ ਨਹੀਂ ਨਾ। ਜਾਂ ਜੇ ਕੋਈ ਹੁਣ ਉਹਨਾਂ ਦੇ ਵਿੱਚੋਂ ਇਹ ਵੀ ਆਵਾਜ਼ ਆ ਗਈ ਕਿ ਜੀ ਤੁਸੀਂ ਇੱਕ ਵਾਰੀ ਇਹਨੂੰ ਜਿਹੜਾ ਤੁਹਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਲਿਖਿਆ, ਜਿਹੜਾ ਮੋਰਚਾ ਲਾਈ ਬੈਠੇ ਹੋ, ਇਸ ਮੋਰਚੇ ਨੂੰ ਇੱਕ ਵਾਰੀ ਵਾਪਸ ਲਓ, ਫਿਰ ਆਪਾਂ ਇਕੱਠੇ ਹੋ ਕੇ ਚੱਲਾਂਗੇ, ਹੈਨਾ। ਇਹ ਵੀ ਕਿਤੇ ਨਾ ਕਿਤੇ ਗੱਲ ਮਤਲਬ ਸਰਕਾਰ ਇਹਨਾਂ ਵੱਲੋਂ ਕਹੀ ਗਈ, ਭਾਵੇਂ ਇਹਨਾਂ ਨੇ ਜਾਣ ਕੇ ਕਹੀ ਚਾਹੇ ਅਣਜਾਣਪੁਣੇ ਚ ਕਹਿਤੀ, ਉਹ ਸਰਕਾਰ ਦੇ ਪੱਖ 'ਚ ਭੁਗਤੀ। ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਵਿਚਾਰਧਾਰਕ ਵਖਰੇਵੇਂ ਨੇ, ਜਿਹੜੇ ਨਹੀਂ ਚਾਹੁੰਦੇ ਕਿ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ, ਜਿਹੜੇ ਨਹੀਂ ਚਾਹੁੰਦੇ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲੇ, ਜਿਹੜੇ ਨਹੀਂ ਚਾਹੁੰਦੇ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ, ਉਹ ਫਿਰ ਸਾਡੇ ਨਾਲ ਮਤਲਬ ਇਹਨਾਂ ਮੁੱਦਿਆਂ ਕਰਕੇ ਇੱਕ ਦੂਜੇ ਦੇ ਨਾਲ ਸਾਥ ਨਹੀਂ ਖੜਦੇ। ਨਹੀਂ ਤਾਂ ਸਾਰਿਆਂ ਦਾ ਮਤਲਬ ਕੋਈ ਦਿੱਕਤ ਨਹੀਂ ਹੈ, ਸਾਰੇ ਅਸੀਂ ਇੱਕ।
ਆਖਰੀ ਸਵਾਲ ਡੱਲੇਵਾਲ ਸਾਹਿਬ, ਕੋਈ ਭਵਿੱਖ ਦੇ ਵਿੱਚ ਫਿਰ ਉਹੋ ਜਿਹੇ ਮੋਰਚਾ ਲੱਗੇਗਾ ਜਿਹੋ ਜਿਹਾ ਖਨੌਰੀ ਲੱਗਾ ਸੀ?
ਆ ਜਿਸ ਤਰ੍ਹਾਂ ਮਤਲਬ ਪੰਜਾਬ ਸਰਕਾਰ ਹਮਲਾਵਰ ਹੈ, ਮੈਨੂੰ ਲੱਗਦਾ ਇਹਦੇ ਤੇ ਲੋਕਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਅਗਰ ਕੋਈ ਨਾ ਆਵੇ ਤਾਂ ਪਬਲਿਕ ਨੂੰ ਆ ਜਾਣਾ ਚਾਹੀਦਾ।
ਜੀ।
ਅਗਰ ਕੋਈ ਲੀਡਰਸ਼ਿਪ ਇਸ ਗੱਲ ਦੇ ਕਰ, ਕਿਉਂਕਿ ਇਹਨਾਂ ਦੀਆਂ ਬੜੀਆਂ ਮਤਲਬ ਡੂੰਘੀਆਂ ਗੱਲਾਂ ਨੇ ਹੁਣ ਜਿਹੜਾ ਬੰਦਾ ਕਹਿੰਦਾ ਕਿ ਐਮਐਸਪੀ ਗਰੰਟੀ ਕਾਨੂੰਨ ਸਾਨੂੰ ਚਾਹੀਦਾ ਹੀ ਨਹੀਂ, ਤਾਂ ਉਹਦਾ ਉਹਨੂੰ ਪੁੱਛਣਾ ਚਾਹੀਦਾ ਨਾ ਲੋਕਾਂ ਨੂੰ ਜਿਹੜੇ ਉਹਨਾਂ ਦੇ ਨਾਲ ਪਬਲਿਕ ਹੈ ਕਿ ਭਾਈ ਕਿਉਂ, ਕਾਰਨ ਦੱਸ, ਹੈਨਾ।
ਜੀ।
ਤਾਂ ਜੇ ਅੱਜ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਹੈ, ਇਸ ਲੈਂਡ ਪੂਲਿੰਗ ਦੇ ਮਸਲੇ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਕਬਜ਼ਾ ਕਾਰਪੋਰੇਟ ਦਾ ਕਰਨ ਦੀ ਕੋਸ਼ਿਸ਼ ਜਿਹੜੀ ਹੋ ਰਹੀ ਹੈ, ਇਹਦੇ ਤੇ ਸਾਨੂੰ ਸਾਰਿਆਂ ਨੂੰ, ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹੀ ਹੈ ਕਿ ਪਿੰਡ ਪਿੰਡ ਦੇ ਵਿੱਚ ਲੋਕਾਂ ਨੂੰ ਇਹ ਕਰਨਾ ਪਏਗਾ। ਇਹ ਨਾ ਸੋਚੋ ਕਿ ਆਹ 10 ਬੰਦੇ ਯੂਨੀਅਨ ਦੇ ਫਿਰਦੇ ਆ, 5 ਬੰਦੇ ਯੂਨੀਅਨ ਵਾਲੇ ਫਿਰਦੇ, ਇਹੀ ਖਮਣੀ ਸਾਰਾ ਕੁਝ ਕਰਨਾ। ਹੁਣ ਮੇਰੀ ਬੇਨਤੀ ਹੈ ਕਿ ਉਹ ਟਾਈਮ ਠੀਕ ਹੈ ਜਦੋਂ ਨਾਰਮਲ ਹਾਲਾਤਾਂ 'ਚ ਅਸੀਂ ਵਿਚਰਦੇ ਹੁੰਦੇ ਆ, ਸਾਡੇ ਤੇ ਹਮਲਾਵਰ ਨੇ ਕੋਈ ਹਮਲਾ ਨਹੀਂ ਕੀਤਾ ਹੁੰਦਾ, ਉਦੋਂ ਅਸੀਂ ਜੇ ਜੇ ਮਰਜ਼ੀ ਸਮਾਂ ਜਿਸ ਤਰੀਕੇ ਨਾਲ ਮਰਜ਼ੀ ਲੰਘਾ ਲਈਏ, ਲੰਘ ਜਾਂਦਾ ਹੈ।
ਇਹ ਕਾਨੂੰਨ ਸਰਕਾਰ ਤੁਹਾਨੂੰ ਗੱਲ ਕਰੇ ਵੀ ਆਓ ਆਪਾਂ ਬੈਠ ਕੇ ਮੀਟਿੰਗ ਕਰੀਏ, ਕੀ ਮੀਟਿੰਗ ਲਈ ਤੁਸੀਂ ਤਿਆਰ ਜੇ?
ਲੇਕਿਨ ਅੱਜ ਹਮਲਾ ਹੈ।
ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਿਸਾਨ ਆਗੂਆਂ ਨੇ ਕਿਹਾ ਵੀ ਸਾਨੂੰ ਮੀਟਿੰਗ ਦੇ ਪਾਜੇ ਅਰੈਸਟ ਕੀਤਾ ਗਿਆ।
ਨਹੀਂ, ਇਹ ਤਾਂ ਆਪਾਂ ਦੇਖਿਆ ਹੀ ਹੈ ਸਾਰੇ ਮਤਲਬ ਪਹਿਲੀ ਵਾਰੀ ਹੋਇਆ ਕਿ ਮੀਟਿੰਗ ਦੇ ਵਿੱਚ ਸੱਦਾ ਦੇ ਕੇ ਅੱਜ ਤੱਕ ਕਦੇ ਵੀ ਪਿੱਛੇ ਸਮਾਂ ਰਿਹਾ ਪੰਜਾਬ ਦੇ ਵਿੱਚ, ਖਾੜਕੂਵਾਦ ਦਾ ਸਮਾਂ ਰਿਹਾ, ਖਾੜਕੂ ਮੁੰਡਿਆਂ ਨੇ ਸਰਕਾਰ ਨਾਲ ਕਦੇ ਮੀਟਿੰਗਾਂ ਵੀ ਕਰਦੇ ਹੋਣਗੇ, ਕਦੇ ਦੇਖਿਆ ਆਪਾਂ ਵੀ ਮੀਟਿੰਗ ਕਰਨ ਗਿਆ ਨੂੰ ਮਤਲਬ ਅਰੈਸਟ ਕਰ ਲਿਆ ਹੋਵੇ? ਉਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਇਹਨੂੰ ਮਹਿਫੂਜ਼ ਉਸੇ ਤਰੀਕੇ ਨਾਲ ਵਾਪਸ ਉਹਦੇ ਜਿੱਥੇ ਪਹੁੰਚਾਉਣਾ।
ਜੇ ਹੁਣ ਸੱਦਦੇ ਨੇ ਕੋਈ ਮੀਟਿੰਗ ਲਈ?
ਚਲੋ ਮੀਟਿੰਗ ਲਈ ਸੱਦਦੇ ਆ, ਹੁਣ ਪੋਜੀਸ਼ਨ ਕੁਝ ਹੋਰ ਹੈ, ਲੇਕਿਨ ਮੇਰਾ ਖਿਆਲ ਹੈ ਮੀਟਿੰਗ ਤੋਂ ਤਾਂ ਕਿਸਾਨ ਕਦੇ ਨਹੀਂ ਮਤਲਬ ਤਾਲਾ ਨਹੀਂ ਵੱਟਣਗੇ। ਪਰ ਇਹ ਜਿਹੜੀਆਂ ਮੀਟਿੰਗਾਂ ਨੇ, ਇਹਨਾਂ ਸਵਾਲ ਇੱਕ ਸਮਝਣ ਵਾਲੀ ਗੱਲ ਇਹ ਹੈ ਵੀ Bhagwant Mann ਦਾ ਲਗਾਤਾਰ ਜ਼ੋਰ ਲੱਗਿਆ ਕਿਸਾਨ ਲੀਡਰਾਂ ਨੂੰ ਬਦਨਾਮ ਕਰਨ ਦਾ, ਹੈਨਾ। ਹੁਣ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਤੁਹਾਡੇ ਚੈਨਲ ਦੇ ਰਾਹੀਂ ਕਿ ਮੁੱਖ ਮੰਤਰੀ ਜੀ, ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਹੋ ਵੀ ਕਿਸਾਨਾਂ ਨੂੰ ਤਾਂ ਪਤਾ ਹੀ ਨਹੀਂ, ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਵੀ ਮੈਂ ਕਿਸਾਨ ਦਾ ਪੁੱਤ ਹਾਂ ਤੇ ਬਾਕੀ ਰਹਿੰਦੀ ਗੱਲ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਮੁੱਖ ਮੰਤਰੀ ਕਸਟੋਡੀਅਨ ਹੋ ਤੁਸੀਂ ਪੂਰੇ ਪੰਜਾਬ ਦੇ।
ਜੀ, ਬਿਲਕੁਲ ਸੱਚ ਹੈ।
ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਸੀ, ਤੁਹਾਨੂੰ ਤਾਂ ਰਤੀ ਰਤੀ ਗੱਲ ਦਾ ਪੰਜਾਬ ਦਾ ਪਤਾ ਹੋਣਾ ਚਾਹੀਦਾ ਸੀ। ਜਿੱਦਾਂ ਪਾਲਿਸੀ ਦੇ ਵਿੱਚ ਇਹ ਕਿਹਾ ਗਿਆ ਕਿ 30,000 ਰੁਪਈਆ ਪਰ ਏਕੜ ਅਸੀਂ ਤੁਹਾਨੂੰ ਠੇਕਾ ਦੇਵਾਂਗੇ, ਇਹ ਕਿਤੇ ਦੁਨੀਆ ਤੇ 30,000 ਰੁਪਈਆ ਠੇਕਾ ਹੈ? ਇਹ ਕਿਸਾਨ ਜਥੇਬੰਦੀਆਂ ਨੇ, ਤੁਹਾਡੇ ਵਿਰੋਧੀਆਂ ਨੇ ਰੌਲਾ ਪਾਇਆ। ਅੱਜ ਤੁਸੀਂ ਕਹਿ ਰਹੇ ਆ ਵੀ 5 ਸਾਲ ਆਪਣਾ 50,000 ਰੁਪਈਆ ਠੇਕਾ ਵੀ ਦੇਵਾਂਗੇ ਤੇ ਨਾਲ ਤੁਸੀਂ ਇਹ ਵੀ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਉੱਥੇ ਫਸਲ ਵੀ ਬੀਜੀ ਚੱਲਿਓ। ਫਿਰ ਇਹ ਕਹਿਤਾ ਵੀ ਜਿੱਦਾਂ ਅਸੀਂ ਡਿਵੈਲਪ ਕਰਨੀ ਸ਼ੁਰੂ ਕਰ ਲਈ, ਉਦੋਂ ਅਸੀਂ 1 ਲੱਖ ਰੁਪਈਆ ਦੇਵਾਂਗੇ ਠੇਕਾ। ਕੀ ਗੱਲ ਵੀ ਹੁਣ ਕਿਵੇਂ ਅਕਲ ਆ ਗਈ, ਹੁਣ ਕਿਵੇਂ ਸਮਝ ਆ ਗਈ? ਇਹ ਕਿਹਦੇ ਰਾਹੀਂ ਆਈ? ਕਿਸਾਨਾਂ ਨੇ ਰੌਲਾ ਪਾਇਆ, ਕਿਸਾਨ ਜਥੇਬੰਦੀਆਂ ਨੇ ਰੌਲਾ ਪਾਇਆ ਤਾਂ ਹੀ ਹੈ ਨਾ, ਕਿਉਂਕਿ ਮੁੱਖ ਮੰਤਰੀ ਜੀ ਇਹ ਕਹਿ ਰਹੇ ਨੇ, ਕੱਲ ਪਰਸੋਂ ਦੀ ਉਹਨਾਂ ਦੀ ਇੱਕ ਬਹੁਤ ਮਤਲਬ ਵਾਇਰਲ ਹੋ ਰਹੀ ਹੈ, ਪ੍ਰੈਸ ਤੇ ਬੋਲੇ ਹੈ ਕਿ ਕਿਸਾਨ ਬੜੇ ਖੁਸ਼ ਆ, ਕਿਸਾਨ ਤਾਂ ਸਾਡੇ ਨਾਲ ਹੈ। ਜੇ ਕਿਸਾਨ ਖੁਸ਼ ਆ ਤੇ ਤੁਹਾਡੇ ਨਾਲ ਹੈ, ਫਿਰ ਤੁਸੀਂ ਇਹ ਵਧਾਇਆ ਕਿਉਂ? ਇਹਦਾ ਮਤਲਬ ਤੁਸੀਂ ਕਿਸਾਨਾਂ ਨੂੰ ਉਹਨਾਂ ਦੇ ਮਨ ਲੁਭਾਵੇਂ ਅਮੈਂਡਮੈਂਟਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜ਼ਮੀਨ ਨੂੰ ਹਰ ਹਾਲਤ ਦੇ ਵਿੱਚ ਹੜੱਪਣਾ ਚਾਹੁੰਦੇ।
ਜੀ
ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ ਤੁਸੀਂ ਇੱਕ ਯੂਟਿਊਬਰ ਹੈ, ਉਹਦੀ ਆਡੀਓ ਸੁਣੀ ਹੈ।
ਜੀ, ਜੀ।
ਉਸ ਬੰਦੇ ਨੇ ਇੱਕ ਚੈਨਲ ਦੇ ਉੱਤੇ ਬੜਾ ਸਪਸ਼ਟ ਉਹਦੀ ਆਡੀਓ ਚੱਲ ਰਹੀ ਹੈ, ਉਹਦੀ ਗੱਲਬਾਤ ਹੋਈ ਹੈ ਚੈਨਲ ਦੇ ਉੱਤੇ। ਉਹਨੇ ਕਿਹਾ ਵੀ ਸਾਨੂੰ ਇਹ ਕਿਹਾ ਹੈ ਕਿ ਲੈਂਡ ਪੂਲਿੰਗ ਦੇ ਹੱਕ 'ਚ ਇੱਕ ਛੋਟੀ ਜੀ ਕਲਿੱਪ ਪਾ ਦਿਓ, ਰੀਲ ਪਾ ਦਿਓ, ਤੁਹਾਨੂੰ 2 ਲੱਖ ਰੁਪਈਆ ਦੇਵਾਂਗੇ। ਇੱਕ ਪੱਤਰਕਾਰ ਨੂੰ ਇਹ ਕਹਿ ਰਿਹਾ। ਤੇ ਨਾਲ ਉਹਨੇ ਇਹ ਵੀ ਕਿਹਾ ਵੀ ਮੈਨੂੰ ਇਹ ਵੀ ਪਤਾ ਹੈ ਕਿ ਬਹੁਤ ਸਾਰੇ ਯੂਟਿਊਬਰਾਂ ਦੇ ਉੱਤੇ ਮਤਲਬ ਇਹ ਚੀਜ਼ ਦਾ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਹੁਣ ਅਨੁਮਾਨ ਲਾ ਕੇ ਦੇਖ ਲਓ, ਜੇਕਰ ਤੁਹਾਡੇ ਕੰਮ 'ਚ, ਤੁਹਾਡੀ ਇਸ ਪਾਲਿਸੀ 'ਚ ਇਮਾਨਦਾਰੀ ਹੈ, ਫਿਰ ਭਾਈ ਇਹ ਕਰਨ ਦੀ ਕੀ ਲੋੜ ਹੈ?
ਪੈਸੇ ਦੇਣ ਦੀ ਕੀ ਲੋੜ?
ਫਿਰ ਇਹ ਕੀ ਲੋੜ ਪਈ ਹੈ?
ਬਿਲਕੁਲ
ਇਹ ਕਿਹੜੇ ਰਾਹ ਪੈ ਗਏ ਤੁਸੀਂ?
ਜੀ।
ਸੋ ਇਹ ਪਬਲਿਕ ਨੂੰ ਸਮਝਣਾ ਚਾਹੀਦਾ ਹੈ ਕਿ ਜੇ ਇਹਨਾਂ ਦੀ ਪਾਲਿਸੀ ਲੋਕ ਪੱਖੀ ਹੋਵੇ ਤਾਂ ਫਿਰ ਲੋਕ ਪੱਖੀ ਪਾਲਿਸੀ ਤਾਂ ਲੋਕਾਂ ਨੂੰ ਊਂ ਹੀ ਦਿਸ ਜਾਂਦੀ ਹੁੰਦੀ ਹੈ। ਇਹ ਜਿਹੜੇ ਤੁਹਾਡੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਲੇ ਲੋਕ ਹੈ, ਉਹਨਾਂ ਦੇ ਪ੍ਰਚਾਰ ਨੂੰ ਮੱਧਮ ਪਾਉਣ ਦੇ ਲਈ ਯੂਟਿਊਬਰਾਂ ਦੇ ਰਾਹੀਂ ਇੱਕ ਹਨੇਰੀ ਲਿਆਉਣੀ ਚਾਹੁੰਦੇ ਨੇ। ਇਹ ਲੋਕ ਸਮਝਣ, ਲੋਕਾਂ ਨੂੰ ਇਸ ਗੱਲ ਦੀ ਗੌਰ ਕਰਨੀ ਪਏਗੀ।
ਜੀ, ਧੰਨਵਾਦ ਡੱਲੇਵਾਲ ਸਾਹਿਬ, ਥੋੜੇ ਸਮੇਂ ਦੇ ਵਿੱਚ ਇਹਨਾਂ ਵਧੇਰੇ ਜਾਣਕਾਰੀਆਂ ਦਿੱਤੀਆਂ।
ਧੰਨਵਾਦ।
ਅੱਜ ਸਾਂਝੇ ਮੋਰਚੇ ਤੇ ਹੋਰ ਵੀ ਕਿਸਾਨ ਆਗੂ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।